ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਜੀ ਆਪਾਂ ਤੁਹਾਨੂੰ ਇੱਕ ਜਰਮਨੀ ਦਾ ਇੰਪੋਰਟਡ ਬੁੱਲ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਹੜਾ ਕਿ ਬਹੁਤ ਹੀ ਸ਼ਾਨਦਾਰ ਬੁੱਲ ਆ, ਜਿਹਦੇ ਅੰਕੜੇ ਵੀ ਬਹੁਤ ਸ਼ਾਨਦਾਰ ਨੇ। ਤੇ ਲੜੀਵਾਰ ਸੀਰੀਜ਼ ਜਿੱਦਾਂ ਕਿ ਤੁਹਾਨੂੰ ਆਪਾਂ ਦੱਸ ਰਹੇ ਹਾਂ ਬੁੱਲਾਂ ਦੀ ਵਨ ਬਾਈ ਵਨ ਟੌਪ ਬੁੱਲ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਜਰਮਨੀ ਦਾ ਇੰਪੋਰਟਡ ਬੁੱਲ ਆ ਮੂਲਰ, ਜਿਸ ਦਾ ਕਿ ਪੂਰਾ ਨਾਂ ਹੈਗਾ ਜੀ ਮਿਊਲਰ ਐਚ ਐਫ ਪੰਜਾਹ ਤਿੰਨ ਸੌ ਅਠਵੰਜਾ। ਸੈਗ ਕੰਪਨੀ ਵਿੱਚੋਂ ਆਪਾਂ ਨੂੰ ਇਸ ਦਾ ਸੀਮਨ ਅਵੇਲੇਬਲ ਮਿਲ ਜਾਂਦਾ ਵਾ, ਠੀਕ ਆ ਜੀ। ਤੇ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਆ ਜੀ। ਚਲੋ ਆਪਾਂ ਟਾਈਮ ਦੀ ਬਰਬਾਦੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਇਸ ਬੁੱਲ ਦੀਆਂ ਦੋ ਤਿੰਨ ਖਾਸੀਅਤਾਂ ਵਾ। ਇੱਕ ਤਾਂ ਫੈਟ ਪਰਸੈਂਟੇਜ ਇਸ ਦੀ ਬਹੁਤ ਜ਼ਿਆਦਾ ਵਾ, ਚਾਰ ਪੁਆਇੰਟ ਪੰਜ। ਆਮ ਤੌਰ ਤੇ ਤੁਸੀਂ ਦੇਖੋ, ਜਿਹੜਾ ਐਚ ਐਫ ਦਾ ਬੁੱਲ ਕੋਈ ਵੀ ਹੋਊਗਾ, ਤਿੰਨ, ਸਾਢੇ ਤਿੰਨ ਜਾਂ ਹੱਦ ਚਾਰ ਫੈਟ ਰਹੂਗੀ, ਬਟ ਇਸ ਬੁੱਲ ਦੀ ਫੈਟ ਸਾਢੇ ਚਾਰ ਆਪਾਂ ਨੂੰ ਆ ਰਹੀ ਹੈ। ਇਸ ਬੁੱਲ ਦੀਆਂ ਧੀਆਂ ਦੀ ਸਟਰੋਂਗ ਲੈਗਸ ਹੋਣਗੀਆਂ ਇਸ ਬੁੱਲ ਦੀਆਂ ਤੇ ਅਡਰ ਦਾ ਬੈਸਟ ਕੁਆਲਿਟੀ ਹੋਊਗੀ, ਠੀਕ ਹੈ ਜੀ। ਇਹ ਤਿੰਨ ਕੁਆਲਿਟੀਆਂ ਇਸ ਬੁੱਲ ਦੀਆਂ ਮੇਨ ਨੇ ਤੇ ਇਸੇ ਤਰ੍ਹਾਂ ਇਹਨਾਂ ਨੇ ਇਸ ਚਾਰਟ ਵਿੱਚ ਦਿਖਾਇਆ ਹੋਇਆ ਵਾ। ਇਹਦਾ ਡੇਟ ਆਫ ਬਰਥ ਹੈਗਾ ਜੀ ਤੀਹ ਚਾਰ ਦੋ ਹਜ਼ਾਰ ਵੀਹ। ਅਡਰ ਦਾ ਥੱਲੇ ਦੇਖੋ ਇਹਨਾਂ ਨੇ ਸ਼ੋਅ ਕੀਤਾ ਹੋਇਆ ਅਡਰ ਦੀ ਕੁਆਲਿਟੀ, ਕਾਲਵਿੰਗ ਏਸ, ਠੀਕ ਆ ਜੀ, ਤੇ ਕੰਪੋਨੈਂਟਸ ਹੋ ਗਏ। ਜਰਮਨੀ ਦਾ ਇੰਪੋਰਟਡ ਬੁੱਲ ਹੈਗਾ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਚੁੱਕਿਆ, ਠੀਕ ਹੈ ਜੀ। ਚਲੋ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਸ ਦੀ ਪੈਡਾਗਰੀ ਦੇਖਦੇ ਹਾਂ। Free Max cross Modesty cross Doors Open, ਠੀਕ ਹੈ ਜੀ। ਸਾਇਰ ਇਸ ਦੇ ਪਿਤਾ ਦਾ ਨਾਮ ਹੈਗਾ ਜੀ ਬਰੂਕੀਸ ਫ੍ਰੀ ਮੈਕਸ। ਡੈਮ ਇਸ ਦੀ ਮਾਂ ਦਾ ਨਾਮ ਹੈਗਾ ਜੀ ਸਨ ਐਕਸੈਂਥੀਪੀ ਸਤਾਨਵੇਂ। ਮਟਰਨਲ ਗ੍ਰੈਂਡ ਸਾਇਰ ਹੈਗਾ ਜੀ ਬੈਕਨ ਹਿੱਲ ਪੇਟੇ ਮੋਡਸਟੀ ਈਟੀ। ਇਸ ਦੇ ਪੜਨਾਨੇ ਦਾ ਨਾਮ ਹੈਗਾ ਜੀ M G D S ਲੈਡਵਿਸ ਮੈਨੋਰ ਡੋਰਸ ਓਪਨ, ਠੀਕ ਹੈ ਜੀ। ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ। ਜੇ ਆਪਾਂ ਇਸ ਦੀ ਮਿਲਕ ਦੀ ਗੱਲ ਕਰੀਏ, ਜਿਹੜੀ ਇਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ, ਡੈਮ ਬੈਸਟ ਲੋਕੇਟਰਸ ਡਿਟੇਲ ਹੈਗਾ ਜੀ। ਮਿਲਕ ਦਾ ਰਿਕਾਰਡ ਦੇਖੋ ਜੀ, ਗਿਆਰਾਂ ਹਜ਼ਾਰ ਛੇ ਸੌ ਉਣਾਹਠ ਲੀਟਰ, ਠੀਕ ਹੈ ਜੀ, ਜੋ ਕਿ ਇੱਕ ਬਹੁਤ ਹੀ ਚੰਗਾ ਤੇ ਵਧੀਆ ਉੱਤਮ ਦਰਜੇ ਦਾ ਬੁੱਲ ਮਿਲਕ ਮੰਨਿਆ ਜਾਂਦਾ ਵਾ ਜੀ। ਗਿਆਰਾਂ ਹਜ਼ਾਰ ਛੇ ਸੌ ਉਣਾਹਠ ਨੂੰ ਜੇ ਆਪਾਂ ਤਿੰਨ ਸੌ ਪੰਜਾਂ ਦੇ ਭਾਗ ਕਰਦੇ ਹਾਂ ਤਾਂ ਤਕਰੀਬਨ ਅਠੱਤੀ ਤੋਂ ਉਨਤਾਲੀ ਲੀਟਰ ਆਪਾਂ ਨੂੰ ਇੱਕ ਦਿਨ ਦੀ ਔਸਤ ਨਿਕਲ ਕੇ ਆ ਰਹੀ ਆ, ਠੀਕ ਹੈ ਜੀ, ਬਹੁਤ ਜੋ ਕਿ ਬਹੁਤ ਇੱਕ ਚੰਗਾ ਰਿਕਾਰਡ ਹੈ। ਫੈਟ ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਸਾਢੇ ਚਾਰ ਹੈ, ਜੋ ਕਿ ਇੱਕ ਬਹੁਤ ਹੀ ਚੰਗੀ ਫੈਟ ਮੰਨੀ ਜਾਂਦੀ ਹੈ ਜੀ। ਇਹ ਇਹ ਦਰਸਾਉਂਦਾ ਹੈ ਇਹ ਫੈਟ ਸਾਢੇ ਚਾਰ ਕਿ ਅਸੀਂ ਜਿਹੜੀਆਂ ਬੁੱਲ ਦੀਆਂ ਵੱਛੀਆਂ ਜਾਂ ਗਾਂ ਦੁਆਰਾ ਦਿੱਤੇ ਜਾਣ ਵਾਲੇ ਦੁੱਧ ਵਿੱਚ ਚਰਬੀ ਦੀ ਮਾਤਰਾ ਸਾਢੇ ਚਾਰ ਪਰਸੈਂਟ ਹੋਣ ਦੀ ਸੰਭਾਵਨਾ ਵਾ, ਠੀਕ ਹੈ ਜੀ। ਜੇ ਸਾਢੇ ਚਾਰ ਤੋਂ ਪਲੱਸ ਹੋਵੇ ਐਕਸੀਲੈਂਟ, ਜਾਂ ਸਾਢੇ ਚਾਰ ਹੋਵੇ, ਇਹ ਜ਼ਿਆਦਾਤਰ ਜਰਸੀ ਜਾਂ ਦੇਸੀ ਗਾਈਆਂ ਵਿੱਚ ਇੰਨੀ ਫੈਟ ਪਾਈ ਜਾਂਦੀ ਹੈ, ਬਟ ਇਹ ਜਿਹੜੀ ਫੈਟ ਦੇਖੋ ਐਚ ਐਫ ਵਿੱਚ ਵੀ ਆਪਾਂ ਨੂੰ ਸਾਢੇ ਚਾਰ ਪਰਸੈਂਟ ਮਿਲ ਰਹੀ ਆ। ਚਾਰ ਤੋਂ ਸਾਢੇ ਚਾਰ ਹੋਵੇ ਵੈਰੀ ਗੁੱਡ, ਸਾਢੇ ਤਿੰਨ ਤੋਂ ਲੈ ਕੇ ਚਾਰ ਦੇ ਵਿਚਕਾਰ ਗੁੱਡ ਮੰਨਿਆ ਜਾਂਦਾ ਵਾ, ਬਟ ਆਪਣੇ ਸਾਢੇ ਚਾਰ ਹੈ, ਜੋ ਕਿ ਇੱਕ ਚੰਗੀ ਫੈਟ ਆਪਾਂ ਮੰਨ ਸਕਦੇ ਹਾਂ। ਪ੍ਰੋਟੀਨ ਦੇਖੋ ਜੀ ਤਿੰਨ ਪੁਆਇੰਟ ਉਣਾਹਠ, ਫੈਟ ਕੇ ਜੀ ਪੰਜ ਸੌ ਚੌਵੀ ਆਪਾਂ ਨੂੰ ਵਧਾ ਕੇ ਦੇ ਰਿਹਾ ਹੈ।
ਜੋ ਕਿ ਇੱਕ ਚੰਗਾ ਰਿਕਾਰਡ ਹੈ। ਪ੍ਰੋਟੀਨ ਆਪਾਂ ਨੂੰ ਚਾਰ ਸੌ ਅਠਾਰਾਂ ਪਲੱਸ ਕਰ ਰਿਹਾ ਹੈ, ਠੀਕ ਹੈ ਜੀ। ਤੇ ਇਸ ਦਾ ਜਿਹੜਾ ਮਿਲਕ ਦਾ ਪ੍ਰੋਡਕਸ਼ਨ ਆ, ਉਹ A one A two ਹੈ, ਜੋ ਕਿ ਇੱਕ ਚੰਗਾ ਤੇ ਉੱਤਮ ਮਿਲਕ ਮੰਨਿਆ ਜਾਂਦਾ ਹੈ। ਮਿਲਕ ਦੀ ਆਪਾਂ ਨੂੰ ਕਿੰਨੀ ਪ੍ਰੋਡਕਸ਼ਨ ਵਧਾ ਕੇ ਦੇ ਰਿਹਾ ਹੈ ਜੀ? ਪਲੱਸ ਇੱਕ ਹਜ਼ਾਰ ਉੱਨੀ, ਜੋ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੀਟਰ ਆਪਾਂ ਨੂੰ ਇੱਕ ਦਿਨ ਦੀ ਔਸਤ ਪੈ ਰਹੀ ਹੈ, ਜੋ ਕਿ ਇੱਕ ਚੰਗਾ ਰਿਕਾਰਡ ਮੰਨਿਆ ਜਾ ਸਕਦਾ ਹੈ। ਫੈਟ ਆਪਾਂ ਨੂੰ ਛਿਆਹਠ ਕੇ ਜੀ ਵਧਾ ਕੇ ਦੇ ਰਿਹਾ ਹੈ ਜੀ ਤੇ ਪ੍ਰੋਟੀਨ ਵਿੱਚ ਵੀ ਆਪਾਂ ਨੂੰ ਛੱਤੀ ਕੇ ਜੀ ਵਾਧਾ ਕਰ ਰਿਹਾ ਹੈ ਇਸ ਬੁੱਲ ਦੀਆਂ ਵੱਛੀਆਂ ਅੱਗੇ। ਤੇ ਜੇ ਆਪਾਂ ਇਸ ਦੇ ਹੁਣ ਹੈਲਥ ਤੇ ਫਰਟੀਲਿਟੀ ਤੇ ਕਾਲਵਿੰਗ ਟਰੇਟਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਦੇਖੋ ਜੀ, S C E ਸਾਇਰ ਕਾਲਵਿੰਗ ਇਸ ਦਾ ਦੋ ਪੁਆਇੰਟ ਵੀਹ ਹੀ ਹੈ, ਜੋ ਕਿ ਇੱਕ ਚੰਗਾ ਰਿਕਾਰਡ ਮੰਨਿਆ ਗਿਆ। ਮਤਲਬ ਕਿ ਇਹ ਵੱਛੀਆਂ ਜਦੋਂ ਅੱਗੇ ਵੱਛੇ ਦੇਣਗੀਆਂ ਜਾਂ ਵੱਛੀਆਂ ਦੇਣਗੀਆਂ ਅੱਗੇ, ਤਾਂ ਉਹਨਾਂ ਨੂੰ ਸੂਣ ਵਿੱਚ ਕੋਈ ਦਿੱਕਤ ਨਹੀਂ ਆਵੇਗੀ, ਜਲਦੀ ਆਸਾਨੀ ਨਾਲ ਬੱਚਾ ਪੈਦਾ ਹੋ ਸਕਦਾ ਹੈ ਜੀ। ਪ੍ਰੋਡਕਟਿਵ ਲਾਈਫ ਬੇਸ ਦੀ ਪਲੱਸ ਤਿੰਨ ਹੈ, ਠੀਕ ਹੈ ਜੀ। ਇਹ ਇਹ ਦਰਸਾਉਂਦਾ ਵਾ ਕਿ ਇਸ ਬੁੱਲ ਦੀਆਂ ਵੱਛੀਆਂ ਕਿੰਨਾ ਲੰਬਾ ਲੰਬਾ ਸਮਾਂ ਦੁੱਧ ਦਿੰਦੀਆਂ ਰਹਿਣਗੀਆਂ, ਠੀਕ ਹੈ ਜੀ। ਆਮ ਨਾਲ ਪਲੱਸ ਇਸ ਦਾ ਤਿੰਨ ਮਤਲਬ ਕਿ ਹੈ ਤਿੰਨ ਤੋਂ ਚਾਰ ਮਹੀਨੇ ਆਪਣਾ ਲੰਬਾ ਸਮਾਂ ਦੁੱਧ ਦਿੰਦੀਆਂ ਰਹਿਣਗੀਆਂ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਗਿਆ ਹੈ। ਇਸ ਦੇ ਵਿੱਚ ਸਿਰਫ ਇੱਕ ਹੀ ਨੈਗੇਟਿਵ ਪੁਆਇੰਟ ਹੈ ਇਸ ਬੁੱਲ ਵਿੱਚ, ਜੋ ਕਿ ਇਸ ਦਾ ਡੀ ਪੀ ਆਰ, ਜੋ ਕਿ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਮਾਈਨਸ ਵਿੱਚ ਹੈ, ਮਾਈਨਸ ਇੱਕ ਪੁਆਇੰਟ ਸੱਤ ਹੈ। ਇਸ ਦਾ ਸਮੈਟਿਕ ਸੈੱਲ ਸਕੋਰ ਵੀ ਥੋੜ੍ਹਾ ਕੁ ਜ਼ਿਆਦਾ ਹੈ, ਪਲੱਸ ਤਿੰਨ ਪੁਆਇੰਟ ਚੌਦਾਂ ਹੈ। ਹੀਫਰ ਕਨਸੈਪਸ਼ਨ ਰੇਟ ਤੇ ਕਾਊ ਕਨਸੈਪਸ਼ਨ ਰੇਟ ਵੀ ਥੋੜ੍ਹਾ ਕੁ ਨੈਗੇਟਿਵ ਵਿੱਚ ਹੈ, ਬਟ ਉਹ ਇੰਨਾ ਜ਼ਿਆਦਾ ਨੈਗੇਟਿਵ ਵਿੱਚ ਨਹੀਂ ਹੈ, ਉਹ ਚੱਲ ਜਾਂਦਾ ਵਾ। ਬਟ ਇੱਕ ਨੈਗੇਟਿਵ ਪੁਆਇੰਟ ਜ਼ਰੂਰ ਆਪਾਂ ਕਹਿ ਸਕਦੇ ਹਾਂ ਇਸ ਬੁੱਲ ਦਾ, ਜੋ ਕਿ ਹੈ ਡੀ ਪੀ ਆਰ ਤੇ S C S. But D P R 'ਚ ਦੇਖੀਏ, ਇੱਕ ਵਾਰ ਇਸ ਬੁੱਲ ਦੀ ਅੱਗੇ ਵੱਛੀ ਆਪਣੇ ਰਹਿ ਜਾਵੇ, ਮੰਨ ਕੇ ਚੱਲੋ ਕਨਸੈਪਸ਼ਨ ਕਰ ਜਾਵੇ, ਰਿਪੀਟ ਨਾ ਕਰੇ, ਤਾਂ ਅੱਗੇ ਇਸ ਦੀਆਂ ਵੱਛੀਆਂ ਜ਼ਿਆਦਾ ਰਿਪੀਟ ਨਹੀਂ ਕਰਨਗੀਆਂ, ਠੀਕ ਹੈ ਜੀ। ਤਾਂ ਉਹ ਆਪਾਂ ਉਸ ਹਿਸਾਬ ਨਾਲ ਬੁੱਲ ਆਪਾਂ ਗਾਂ ਦੀ ਸੀਮਨ ਭਰਾਉਣਾ ਇਸ ਬੁੱਲ ਦਾ ਕਿ ਜਿਸ ਦਾ ਡੀ ਪੀ ਆਰ ਪਲੱਸ ਵਿੱਚ ਹੋਵੇ, ਇੰਨਾ ਕੁ ਧਿਆਨ ਰੱਖਣਾ। ਤੇ ਸਮੈਟਿਕ ਸੈੱਲ ਸਕੋਰ ਵੀ ਆਪਾਂ ਉਸ ਗਾਂ ਦੇ ਇਸ ਵੱਛੇ ਦਾ ਜਾਂ ਬੁੱਲ ਦਾ ਸੀਮਨ ਲਵਾਉਣਾ ਵਾ ਕਿ ਜਿਸ ਨੂੰ ਮਸਟੈਟਸ ਦੀ ਪ੍ਰੋਬਲਮ ਨਾ ਹੋਵੇ, ਠੀਕ ਹੈ ਜੀ। ਕਿਉਂਕਿ ਜੇ ਪਹਿਲਾਂ ਹੀ ਮਸਟੈਟਸ ਦੀ ਪ੍ਰੋਬਲਮ ਆ ਰਹੀ ਹੈ ਤਾਂ ਆਪਾਂ ਇਸ ਦਾ ਸੀਮਨ ਭਰਾਤਾ ਤਾਂ ਉਹ ਅੱਗੇ ਹੋਰ ਜ਼ਿਆਦਾ ਵੱਧ ਜਾਵੇਗੀ, ਕਿਉਂਕਿ ਇਸ ਦਾ ਥੋੜ੍ਹਾ ਪਲੱਸ ਤਿੰਨ ਪੁਆਇੰਟ ਚੌਦਾਂ ਵਿੱਚ ਹੈ, ਜੋ ਕਿ ਲੇਵੇ ਦੀ ਇਨਫੈਕਸ਼ਨ ਜਾਂ ਮਸਟੈਟਸ ਦੀ ਇਹ ਦਿੱਕਤ ਆ ਸਕਦੀ ਆ। ਬਾਕੀ ਹੋਰ ਇਸ ਬੁੱਲ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਨੈਗੇਟਿਵ ਪੁਆਇੰਟ ਨਹੀਂ ਹੈ। ਜੇ ਆਪਾਂ ਹੁਣ ਟੀ ਪੀ I score ਦੇਖੀਏ, ਇਸ ਦਾ ਟੀ ਪੀ I score ਦੇਖੋ ਜੀ ਸਤਾਈ ਸੌ ਤਿਹੱਤਰ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਗਿਆ ਹੈ। ਪੀ ਟੈਟ ਦੇਖੋ ਜੀ ਇੱਕ ਪੁਆਇੰਟ ਛੱਬੀ ਹੈ, ਜੋ ਕਿ ਪਲੱਸ ਵਿੱਚ ਬਹੁਤ ਚੰਗੀ ਗੱਲ ਹੈ। ਇਹ ਸਾਰੇ ਸਰੀਰ ਦੇ ਢਾਂਚੇ ਦੀ ਬਣਤਰ, ਪੈਰਾਂ ਦੀ ਬਣਤਰ ਹੋ ਗਈ, ਹੋਰ ਅਡਰ ਦੀ ਹੈਲਥ ਹੋ ਗਈ, ਜਾਂ ਕਿੱਦਾਂ ਸਾਰਾ ਦੇਖਦੇ ਹੋਏ ਪੀ ਟੈਟ ਸਕੋਰ ਅਤੇ ਟੀ ਪੀ I score ਤਿਆਰ ਕੀਤਾ ਜਾਂਦਾ ਹੈ, ਠੀਕ ਹੈ ਜੀ।
ਯੂ ਡੀ ਐਸ ਹੁੰਦਾ ਜੀ ਅਡਰ ਦੀ ਹੈਲਥ ਹੋ ਗਈ, ਪਲੱਸ ਇੱਕ ਪੁਆਇੰਟ ਗਿਆਰਾਂ ਹੈ ਇਸ ਦਾ ਪੂਰਾ ਮਤਲਬ ਹੈ ਇਸ ਦਾ ਅੰਡਰ ਕੰਪੋਸਿਟ ਸਕੋਰ, ਜੋ ਕਿ ਇੱਕ ਪੁਆਇੰਟ ਗਿਆਰਾਂ ਹੈ। ਇਹ ਦਰਸਾਉਂਦਾ ਹੈ ਕਿ ਬੁੱਲ ਦੀਆਂ ਵੱਛੀਆਂ ਦੀ ਅੰਡਰ ਦੀ ਬਣਤਰ ਕਿੰਨੀ ਵਧੀਆ ਹੋਵੇਗੀ। ਇਹ ਅੰਕ ਇਸ ਵਿੱਚ ਇਹ ਅੰਕੜੇ ਦਰਜ ਕੀਤੇ ਜਾਂਦੇ ਆ। ਫੋਰ ਅੰਡਰ ਅਟੈਚਮੈਂਟ ਦੇ ਅੰਕੜੇ ਲਏ ਜਾਂਦੇ ਆ, rear udder height, udder depth, teat placement ਤੇ ਅਡਰ ਦੀ ਕਲੈਫਟ। ਆਪਣੇ ਇਸ ਬੁੱਲ ਦਾ ਇੱਕ ਪੁਆਇੰਟ ਗਿਆਰਾਂ ਹੈ, ਜੋ ਕਿ ਵੈਰੀ ਗੁੱਡ ਅੰਡਰ ਕੁਆਲਿਟੀ ਆਪਾਂ ਕਹਿ ਸਕਦੇ ਹਾਂ। ਠੀਕ ਹੈ ਜੀ। ਤੇ ਜੇ ਇਹ ਦੋ ਤੋਂ ਪਲੱਸ ਹੋਵੇ ਤਾਂ ਐਕਸੀਲੈਂਟ ਮੰਨਿਆ ਗਿਆ ਹੈ। ਆਪਣਾ ਇੱਕ ਪੁਆਇੰਟ ਗਿਆਰਾਂ ਹੈ, ਜੋ ਕਿ ਆਪਾਂ ਵੈਰੀ ਗੁੱਡ ਦੀ ਕੁਆਲਿਟੀ ਵਿੱਚ ਇਸ ਨੂੰ ਦਰਜ ਕਰ ਸਕਦੇ ਹਾਂ। F L C foot leg score ਹੁੰਦਾ ਜੀ, ਇੱਕ ਪੁਆਇੰਟ ਅਠਤਾਲੀ ਹੈ, ਮਤਲਬ ਕਿ ਇਸ ਬੁੱਲ ਨੂੰ ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਵੀ ਦਿੱਕਤ ਨਹੀਂ ਆਵੇਗੀ। ਠੀਕ ਹੈ ਜੀ। ਨਾ ਖੁਰ ਦੇ ਉੱਪਰ ਖੁਰ ਚੜ੍ਹਨ ਦਾ, ਨਾ ਪਿਛਲੇ ਪੈਰਾਂ ਵਿੱਚ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ। ਸਰੀਰ ਦਾ ਸਟਰਕਚਰ, ਸਟਰੈਂਥ, ਬਾਡੀ ਡੈਪਥ ਸਾਰੇ ਦੇਖੋ ਤੁਸੀਂ ਪਲੱਸ ਵਿੱਚ ਹੀ ਨੇ ਤਕਰੀਬਨ। ਬਸ ਇੱਕੋ ਇੱਕ ਨੈਗੇਟਿਵ ਪੁਆਇੰਟ ਜੋ ਕਿ ਹੈ ਡੀ ਪੀ ਆਰ ਦਾ, ਤੁਹਾਨੂੰ ਮੈਂ ਦੱਸ ਕੇ ਹਟਿਆ। ਬਸ ਉਸ ਗੱਲ 'ਤੇ ਗੌਰ ਕਰਨੀ ਹੈ ਵੀ ਜਿਸ ਵੱਛੀ ਦੇ ਆਪਾਂ ਇਸ ਬੁੱਲ ਦਾ ਸੀਮਨ ਭਰਾਉਣਾ, ਬਈ ਉਹ ਵੱਛੀ ਅੱਗੋਂ ਉਸ ਬੁੱਲ ਦੀ ਹੋਵੇ ਜਿਸ ਦਾ ਡੀ ਪੀ ਆਰ ਪਲੱਸ ਵਿੱਚ ਹੋਵੇ, ਤਾਂ ਇਹ ਦੋਨੇ ਆਪਸ ਵਿੱਚ ਇਹਨਾਂ ਦਾ ਬੈਲੈਂਸ ਬਣਿਆ ਰਹਿੰਦਾ ਵਾ, ਅੱਗੇ ਉਸ ਦੀਆਂ ਵੱਛੀਆਂ ਰਿਪੀਟ ਨਹੀਂ ਮਾਰਨਗੀਆਂ। ਠੀਕ ਹੈ ਜੀ। ਅਤੇ ਜਿਹੜਾ ਸਮੈਟਿਕ ਸੈੱਲ ਸਕੋਰ ਆ, ਉਹ ਲੇਵੇ ਦੀ ਇਨਫੈਕਸ਼ਨ ਵਾਲਾ, ਉਸ ਬੁੱਲ ਦੀਆਂ ਵੱਛੀਆਂ ਦੇ ਆਪਾਂ ਭਰਾਉਣਾ ਵਾ ਜਿਸ ਦਾ ਸਮੈਟਿਕ ਸੈੱਲ ਸਕੋਰ ਘੱਟ ਹੋਵੇ, ਜਿਸ ਨੂੰ ਲੇਵੇ ਦੀ ਦਿੱਕਤ ਨਾ ਆਉਂਦੀ ਹੋਵੇ। ਇਸ ਦਾ ਇਹ ਬੈਲੈਂਸ ਆਪਸ ਵਿੱਚ ਬਣਿਆ ਰਹਿੰਦਾ। ਠੀਕ ਹੈ ਜੀ। ਇਹ ਸੀ ਆਪਣੇ ਇਸ ਅੱਜ ਦੇ ਬੁੱਲ ਦੀ ਜਾਣਕਾਰੀ, ਜਿਸ ਦਾ ਕਿ ਪੂਰਾ ਨਾਮ ਹੈ ਐਚ ਐਫ ਪੰਜਾਹ ਤਿੰਨ ਸੌ ਅਠਵੰਜਾ ਮੂਲਰ, Germany imported ਬੁੱਲ ਹੈ ਜੀ। ਧੰਨਵਾਦ ਜੀ। ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।